ਹਾਂਜੀ, ਕਿੱਦਾਂ ਸਾਰੇ, ਕਾਇਮ ਹੋ? ਤੇ ਆਪਾਂ ਨਹੀਂ ਕਾਇਮ ਹੈਗੇ, ਆਪਾਂ ਹੋ ਗਏ ਬਿਮਾਰ। ਤੇ ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਪਏ ਆ ਸਾਰੇ ਬਿਮਾਰਾਂ ਵਾਂਗ, ਇੱਧਰ ਇਹ ਦੋ ਪਏ ਆ ਤੇ ਆ ਤਾਂ ਨਾ ਕੋਈ ਕੋਈ ਕੰਮ ਕਰਿਆ ਨਾ ਕੋਈ ਬਾਤ ਆ, ਪਏ ਆਏ ਆ ਜਿਵੇਂ ਬਹੁਤ ਜ਼ਿਆਦਾ ਥੱਕੇ ਵੇ ਹੁੰਦੇ ਆ। ਤੇ ਆਪਾਂ ਨੇ ਹਲੇ ਟੈਂਕਰ ਵੀ ਛੱਡ ਕੇ ਆਉਣਾ ਤੇ ਥੋੜੇ ਜਿਹੇ ਟਾਈਮ ਤੱਕ ਛੱਡ ਕੇ ਆਉਂਦੇ ਆ। ਹਲੇ ਮਾੜੇ ਜਿਹੇ ਕਾਇਮ ਨਹੀਂ ਹੋਏ, ਸਰੀਰ ਜਮੇ ਟੁੱਟੇ ਪਏ ਆ।
ਚਾਹ ਚੂ ਪੀ ਲਈਏ।
ਚਾਹ ਨੂੰ ਆਰਡਰ ਜਿਹਾ ਮਾਰਿਆ ਵਾ, ਚਾਹ ਪੀ ਕੇ ਚੱਲਦੇ ਆ। ਤੇ ਦਵਿੰਦਰਾਂ ਦਾ ਬਕਸਾ ਵੀ ਖੋਲਣਾ ਆਪਾਂ ਨੇ।
ਔਰ ਉਧਰ ਉੱਪਰ।
ਉਹ ਬੋਲਾ ਮਾਮਾ ਕਹਿ ਦਿੱਤਾ, ਕਹਿੰਦਾ ਬਕਸਾ ਖੋਲ ਦਿਓ, ਉਹ ਵੀ ਖੋਲਣਾ ਤੇ ਉਹ ਵੀ ਖੋਲਦੇ ਆ। ਤੇ ਯਾਰ ਮੈਂ ਜਾਣਾ ਪਿੰਡ ਨੂੰ, ਮੈਂ ਠੀਕ ਨਹੀਂ ਹੈਗਾ
ਕੋਈ ਨਹੀਂ ਕਰਦਾ ਠੀਕ ਤੈਨੂੰ।
ਹਨਾ, ਤੇ ਬਿਮਾਰ ਜਿਹਾ ਹੋ ਗਿਆ ਬਹੁਤ ਜ਼ਿਆਦਾ, ਕਿਉਂਕਿ ਆ ਕੇ ਨਹਾ ਲਿਆ ਸੀਗਾ ਇੱਕਦਮ, ਤਾਂ ਕਰਕੇ ਫੀਵਰ ਵਗੈਰਾ ਕੋਲਡ ਵਗੈਰਾ ਬਹੁਤ ਜ਼ਿਆਦਾ ਹੋਇਆ ਵਾ ਹਨਾ। ਚਲੋ ਮਿਲਦੇ ਹਾਂ ਆਪਾਂ ਬਾਅਦ ਚ ਨਾ।
ਓਏ
ਲਓ ਜੀ ਤਿਆਰੀ ਆ ਤੇ ਆਪਾਂ ਹੁਣ ਕਰਦੇ ਹਾਂ ਚੋਬਰ ਨੂੰ ਸਟਾਰਟ ਤੇ ਟੈਂਕਰ ਛੱਡ ਕੇ ਆਉਂਦੇ ਆ। ਤੇ ਇਹਨੇ ਤਾਂ ਡੱਕਾ ਤੋੜਨਾ ਹੀ ਨਹੀਂ, ਇਹ ਤਾਂ ਛੱਡੋ, ਇਹਨੇ ਵੀ ਨਹੀਂ ਤੋੜਨਾ, ਇਹਨੂੰ ਵੀ ਛੱਡੋ। ਉਹ ਚੱਲ ਮੁੰਡਾ ਆਇਆ ਹੀ ਅੱਜ। ਤੇ ਇੱਧਰ ਬਲੌਗਰ ਸਾਹਿਬ ਆਪਣੇ, ਤੂੰ ਦਾੜੀ ਨਾ ਵਧਾ ਲਈ ਜ਼ਿਆਦਾ ਪੱਟ ਪੱਟ ਕੇ। ਕਰੀ ਸਟਾਰਟ ਕਰ ਦੇ
ਪਿੱਤ ਜਿੰਨੀ ਕਰ ਲਵੇ,
ਇੱਧਰ ਵਾਲਾ ਲੋ ਗੇਅਰ ਕੱਢ ਕੇ
ਕਿਤੇ ਪਿੱਤ ਜਿੰਨੀ ਕਰ ਲਵੇ।
ਛੱਡੀ ਦਾ ਸੈਲਫ ਰਾਉਂਡ ਲੰਬਾ ਲਾਊਗਾ।
ਲੈ ਮੈਂ ਚਾਬੀ ਫੜ ਕੇ ਲੈ ਮੈਂ ਚਾਬੀ ਫੜ ਲੈ।
ਚਲੋ ਛੱਡਿਆ ਇਹ ਟੈਂਕਰ ਆਪਾਂ।
ਕਹਿੰਦਾ ਜੀ ਚਾਬੀ ਰਹਿਣ ਦੇ।
ਲਓ ਜੀ ਚੱਲੇ ਆਪਾਂ। ਤੇ ਬੈਠੇ ਹੈਵੀ ਡਰਾਈਵਰ ਆ, ਹੈਵੀ ਡਰਾਈਵਰ ਡਰਾਈਵਰ ਨਹੀਂ ਹੈਵੀ ਡਰਾਈਵਰ। ਜਾ ਰਹੇ ਹਾਂ ਜੀ ਆਪਾਂ ਟੈਂਕਰ ਛੱਡਣ ਤੇ ਵੀਰ ਵੀ ਨਾਲੇ ਆ ਤੇ ਉਹ ਭਜਾਏ ਬਹੁਤ ਰਹੇ ਆ ਮੁੰਡੇ। ਤੇ ਭਾਗੂ ਨੇ ਵੀ ਰਾਤ ਕਾਰਾ ਕਰਤਾ ਤਾ। ਭਾਗੂ ਕਿਆ ਕਰਤਾ ਤਾ ਤੈਂ?
ਟਰੈਲੀ ਰਹਿ ਗਈ ਸਾਲੀ ਪਿੱਛੇ।
ਟਰਾਲੀ ਛੱਡਿਆ ਇਹਦਾ ਵਿੱਚ ਦੇਖ ਜਾ, ਹਰਮਨ ਨੇ ਸ਼ਾਇਦ ਕਲਿੱਪ ਬਣਾਈ ਆ, ਜੇ ਉਹਦੇ ਕੋਲ ਹੋਈ ਤਾਂ ਸਨੈਪ ਪਾਈ ਤੀ ਉਹਨੇ, ਜੇ ਉਹਨੇ ਸੇਵ ਕਰੀ ਵੀ ਹੋਈ ਤਾਂ ਐਡ ਕਰ ਦਾਂਗੇ ਵਿੱਚ ਆਪਾਂ।
ਹੈਗੀ ਆ, ਹੈਗੀ ਆ,
ਹੈਗੀ ਆ, ਐਡ ਕਰਾਂਗੇ ਵਿੱਚ ਆਪਾਂ ਕਲਿੱਪ।
ਪਰ ਗਿਰਦੀ ਨਹੀਂ ਨਹੀਂ ਹੈਗੀ, ਉਹ ਗਿਰੀ ਹੋਈ ਦੀ ਹੈਗੀ ਆ, ਬਣਾਈ ਹੋਈ ਆ ਉਹਨੇ।
ਅੱਛਾ ਅੱਛਾ, ਜਾਂ ਗਿਰੀ ਜਾਂ ਤਾਂ ਚੰਗਿਆੜੇ ਕੱਢਤੇ ਉਹਨੇ।
ਹੈਂ
ਹਾਂ ਹਾਂ, ਦੇਖੇ ਨਹੀਂ ਹੈਗਾ ਤਾਂ ਭਜਾਈ ਹੋਈ ਗਈ, ਜਾਈ ਗਿਆ, ਭਜਾਈ ਹੋ ਜਾਈ ਗਿਆ।
ਧਿਆਨ ਨੀ ਦਿੱਤਾ, ਉਹ ਹੈ ਵੀ ਬਰੀਕ ਦੀ ਪਿੰਨ ਥੱਲੇ, ਉਹ ਬਰੀਕ ਦੀ ਲੈ,
ਲੈ ਕੋਈ ਬ੍ਰੇਕ ਬਰੂਕ ਨਹੀਂ ਤੇ ਹੈਗੇ, ਟੋਏ ਤਾਂ ਦੇਖੇ ਨਹੀਂ ਹੈਗੇ। ਹਾਂ ਬ੍ਰੇਕ ਦੀ ਉੱਤੇ ਲੈ, ਉਹ ਕੋਈ ਬ੍ਰੇਕ ਬਰੂਕ ਨਹੀਂ ਦੀ ਹੈਗੀ, ਜਾਂ ਤਾਂ ਰੇਸਾ ਲਾਉਂਦਾ ਤਾਂ ਮੇਰੇ ਨਾਲ।
ਉਹ ਬਰੀਕ ਦੀ ਪਿੰਨ ਥੱਲੇ ਉਹ ਟੁੱਟ ਗਈ ਉਹ। ਚੱਲ ਹੋ ਗਿਆ ਕੁਛ ਨੀ।
ਹਾਂਜੀ ਪੁੱਜ ਗਏ ਆਪਾਂ ਤੇ ਟੈਂਕਰ ਲਾ ਰਹੇ ਹਾਂ ਆਪਾਂ ਬੈਕ। ਦੇਖਦੇ ਹਾਂ, ਪਹਿਲਾਂ ਤਾਂ ਟਾਇਰੇ ਲਾਤਾ, ਬਾਕੀ ਹਲੇ ਪਤਾ ਨਹੀਂ ਹੈਗਾ ਵੀ ਕਿੱਦਾਂ ਲਾਊਗਾ ਕਿੱਦਾਂ ਨਹੀਂ, ਕਿੰਨੀ ਕੁ ਵਾਰ ਲਾਊਗਾ।
ਦੇਖ ਲੈ, ਇੱਕ ਰਾਉਂਡ ਹੋ ਗਿਆ।
ਲਓ ਜੀ, ਆਪਾਂ ਪਹੁੰਚ ਗਏ ਆ ਤੇ
ਲਓ ਜੀ, ਇੱਧਰ ਦਾ ਚੋਟੀ ਦੇ ਡਰਾਈਵਰ ਤੇ ਲੱਗੀ ਨਹੀਂ ਹੈਗੀ, ਉੱਤਰ ਗਿਆ।
ਆਪਾਂ ਪਹੁੰਚ ਗਏ।
ਦੋ ਸੌ ਤੇ ਆਪਾਂ ਨੇ ਟੈਂਕਰ ਲਾਤਾ। ਹਾਂਜੀ, ਚੱਲੇ ਆਪਾਂ ਪਿੰਡ ਨੂੰ ਤੇ ਟੈਂਕਰ ਆਪਾਂ ਨੇ ਖੋਲਤਾ। ਮੁੰਡੇ ਦੀ ਡਰਾਈਵਰੀ ਆ ਨੇ ਇੱਕ ਨੰਬਰ ਐ, ਸਿਰਾ ਸਿਰਾ, ਚਾਹੇ ਮਾੜਾ ਜਿਹਾ ਅੱਗੇ ਕਰਿਆ ਪਰ ਬਾਈ ਡਰਾਈਵਰ ਬਦਲਣਾ ਪੈ ਗਿਆ।
ਦੇਖਿਆ ਫਿਰ ਦਿਖਾ ਦੇ ਲਾਇਆ ਹੋਇਆ।
ਉਹ ਅੱਠ ਸੌ ਪਚਵੰਜਾ ਹੱਥ ਲੱਗਿਆ ਹੋਇਆ,
ਆਏ ਵੀ ਦੱਸ ਕੇ ਮਾੜਾ ਹੀ ਅੱਗੇ ਕਰਿਆ ਕਿ ਬਾਕੀ ਲਾਤਾ ਸੀ।
ਅੱਠ ਸੌ ਅੱਠ ਸੌ ਪਚਵੰਜਾ ਹੱਥ ਲੱਗਿਆ ਹੋਇਆ, ਅੱਠ ਸੌ ਪਚਵੰਜਾ ਆ।
ਉਹ ਆਹ ਟਰੈਕਟਰ ਦੂਆ ਯਾਰ।
ਚਲੋ ਚੱਲਦੇ ਆ ਤੇ ਮਿਲਦੇ ਆ ਆਪਾਂ ਰਸਤੇ ਜਾ ਕੇ ਹਨਾ।
ਆ ਲਓ ਜੀ, ਆ ਹੈ ਹੋ ਗਿਆ ਕੰਮ ਉਹੀ ਕਰਤਾ ਕੰਮ ਮੇਰੇ ਵੀਰੇ। ਉਹ ਡਰਾਈਵਰ ਡਰਾਈਵਰ ਕੀ ਕਰੇ ਯਾਰ, ਪਿੰਨੇ ਪਿੰਨੇ ਮਾੜੀ ਦੀ।
ਹਾਂਜੀ, ਪੁੱਜ ਗਏ ਆਪਾਂ ਤੇ ਆਪਾਂ ਨੇ ਜਾਲੀ ਵਾਲੀ ਟਰਾਲੀ ਪਾ ਲਈ ਤੇ ਹੁਣ ਇਹ 'ਚ ਸਮਾਨ ਉਤਾਰਦੇ ਆ ਤੇ ਫਿਰ ਉਹਤੇ ਬਾਅਦ ਚੱਲੀਏ ਪਿੰਡ ਨੂੰ, ਕਿਉਂਕਿ ਇਹ ਟਰਾਲੀ ਉੱਥੇ ਖੜਾਉਣੀ ਆਪਾਂ ਨੇ, ਪਿੰਡ ਲੰਗਰ ਲਾਇਆ ਵਾ ਤੇ ਉਹਨਾਂ ਦਾ ਵੀ ਫੋਨ ਆਇਆ ਸੀਗਾ। ਪਰ ਏਦਾਂ ਨਾ ਸਮਾਨ ਸਮੂਨ ਰੱਖ ਕੇ ਜਿੰਦਾ ਲੱਗ ਜਾਂਦਾ, ਕੋਈ ਚੱਕਰ ਨਹੀਂ ਹੈਗਾ ਫਿਰ ਹਨਾ। ਤੇ ਉਤਾਰ ਦਈਏ ਫਟਾਫਟ ਸਮਾਨ ਤੇ ਉਹਦੇ ਬਾਅਦ ਚੱਲਦੇ ਆ। ਹਾਂਜੀ, ਤੇ ਲੱਕੜੀਆਂ ਉਤਾਰ ਰਹੇ ਆ, ਭਾਂਡੇ ਆਪਾਂ ਨੇ ਸਾਰੇ ਉਤਾਰਤੇ ਹਨਾ, ਤੇ ਉਹਦੇ ਬਾਅਦ ਕੱਢ ਕੇ ਆਪਾਂ ਰੜਕਾ ਮਾਰ ਦੂੰਗੇ ਇਹ ਚ, ਸਾਫ ਸਾਫ ਜੀ ਹੋ ਜੂਗੀ ਹਨਾ। ਤੇ ਆਹ ਦੇਖੋ, ਫੇਰ ਤੁਸੀਂ ਕਹਿੰਦੇ ਆ ਵੀ ਗਲਤ ਬੋਲਦਾ ਹਾਲ, ਫੇਰ ਬੈਠਾ ਇਹ ਬੈਠੇ ਇਹ ਬੈਠੇ ਦਾ ਬੈਠਾ, ਜਿਹੜੇ ਮਰਜ਼ੀ ਬਲੌਗ 'ਚ ਦੇਖ ਲਿਓ, ਇਹ ਬੈਠਾ।
ਕੰਮ ਨਹੀਂ ਕਰਦੇ। ਓਏ ਆ ਉੱਥੇ ਧਰਮਸ਼ਾਲਾ ਰੱਖਣੀ ਆ ਸੀ। ਉਹ ਆੜੀ ਇਹ ਧਰਮਸ਼ਾਲਾ ਰੱਖਣੀ ਆ।
ਆਹ ਮੁੰਡੇ ਦਾ ਬਹੁਤ ਕੰਮ ਆ, ਆਹ ਤਾਂ ਕੁਝ ਜ਼ਿਆਦਾ ਹੀ ਚੌੜਾ ਹੋਈ ਜਾਂਦਾ। ਹਾਂਜੀ, ਚੱਲੇ ਆਪਾਂ ਪਿੰਡ ਨੂੰ ਹਨਾ, ਤੇ ਜਾ ਕੇ ਮਿਲਦੇ ਆ ਫਿਰ ਆਪਾਂ ਪਿੰਡ। ਚੱਲੀਏ, ਲੰਗਰ ਵਾਲਿਆਂ ਦਾ ਵੀ ਫੋਨ ਆਉਂਦਾ ਵਾ, ਟਰਾਲੀ ਚਾਹੀਦੀ ਆ ਉਹਨਾਂ ਨੂੰ, ਸਮਾਨ ਸਮੂਨ ਰੱਖਣਾ ਉਹਨਾਂ ਨੇ। ਤੇ ਚਲੋ ਫਿਰ ਚੱਲਦੇ ਆ ਜੀ। ਪਿੰਡ ਆਪਾਂ ਪੁੱਜ ਗਏ ਤੇ ਲੰਗਰ ਆ ਸਾਹਮਣੇ, ਤੇ ਆਪਾਂ ਉੱਥੇ ਟਰਾਲੀ ਖੜਾਉਂਦੇ ਆ ਹਨਾ ਸੈੱਟ ਜੀ ਕਰਕੇ, ਤੇ ਮਿਲਦੇ ਆ ਫਿਰ ਆਪਾਂ ਬਾਅਦ ਚ ਜੀ। ਤੇ ਪਿੰਡ ਆਪਾਂ ਲੰਗਰ 'ਚ ਪੁੱਜ ਗਏ ਤੇ ਟਰੈਕਟਰ ਨਾਲ ਟਰਾਲੀਆਂ ਲਾ ਰਹੇ ਆ ਉਹ ਹਨਾ, ਤੇ ਚੱਲਦੇ ਆ ਜਾ ਕੇ ਦੇਖਦੇ ਆ ਕਿਆ ਗੱਲਬਾਤ ਆ ਚੋਪਰ। ਤੇ ਆਪਾਂ ਉਤਾਰ ਰਹੇ ਹੁਣ ਭਾਂਡੇ ਭੁੰਡੇ ਆਪਣੇ ਲੰਗਰ ਚ ਆ ਕੇ ਪਿੰਡ। ਲਓ ਜੀ, ਇੱਧਰ ਖੜਾ ਆਪਣਾ ਚੋਪਰ ਤੇ ਆਪਾਂ ਆ ਗਏ ਪਿੰਡ ਵਾਲੇ ਲੰਗਰ 'ਚ। ਤੇ ਇੱਧਰ ਆਪਾਂ ਨੇ ਪਾਣੀ ਭਰਿਆ ਵਾ ਤੇ ਇੱਧਰ ਚਾਚਾ ਲੱਗਿਆ ਵਾ ਭਾਂਡੇ ਵੀ ਮਾਂਜਣ। ਨਵੇਂ ਬਣਾਏ ਆਪਾਂ ਨੇ ਤੇ ਤਾਂ ਕਰਕੇ ਸਾਫ ਸਫਾਈ ਜਿਹੇ ਹੋ ਗਏ। ਤੇ ਸਮਾਨ ਆਪਾਂ ਨੇ ਢੋ ਲਿਆ ਸਾਰਾ ਹਨਾ, ਬਸ ਚੱਲਦੇ ਥੋੜ੍ਹੇ ਕੁ ਟਾਈਮ ਤੱਕ ਘਰ ਨੂੰ ਆਪਾਂ, ਰੋਡ ਤੇ ਹੀ ਆ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ 'ਚ ਪੁੱਜ ਗਏ ਤੇ ਬਸ ਚੱਲਦੇ ਹਾਂ ਆਪਾਂ ਘਰ ਨੂੰ ਹੁਣ। ਇਸੇ ਤਰ੍ਹਾਂ ਕਰਦੇ ਹਾਂ ਆਪਾਂ ਵਲੌਗ the and ਤੇ ਮਿਲਾਂਗੇ ਨੈਕਸਟ ਵਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਜਾਣਾ। ਚਲੋ ਠੀਕ ਹੈ ਜੀ।